ਮਿੱਤਰੋ, ਤੁਹਾਡੇ ਵਾਸਤੇ ਨਾ ਟਰੈਕਟਰ ਲੈ ਕੇ ਆਏ ਆ ਜੀ, ਨਿਊ ਹਾਲੈਂਡ ਛੱਤੀ ਤੀਹ ਸੁਪਰ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਸਾਰਿਆਂ ਤੋਂ ਪਹਿਲਾਂ ਛੱਤੀ ਤੀਹ ਹਾਲੈਂਡ ਸੁਪਰ, ਇਹ ਮਾਡਲ ਕਿਹੜਾ ਬਾਈ?
ਦੋ ਹਜ਼ਾਰ ਪੰਦਰਾਂ ਮਾਡਲ, ਤਿੰਨ ਸਪੀਡ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਆ, ਥ੍ਰੀ ਸਪੀਡ ਆ, ਪੀ ਬੀ ਜ਼ੀਰੋ ਨੌਂ ਨੰਬਰ ਆ, ਹਨਾ ਜੀ?
ਫਸਟ ਓਨਰ ਹੈ ਜੀ।
ਫਸਟ ਓਨਰ ਆ। ਟਾਇਰਾਂ ਦੀ ਗੱਲ ਕਰੀਏ?
ਹਾਂਜੀ, ਟਾਇਰ ਹੈਗੇ ਆ ਜੀ ਪੈਂਹਠ ਤੋਂ ਸੱਤਰ ਪੈਸੇ।
ਚਾਰੇ ਬਾਈ?
ਹਾਂਜੀ ਹਾਂਜੀ।
ਚਾਰੇ ਟਾਇਰ ਪੈਂਹਠ ਤੋਂ ਸੱਤਰ ਪਰਸੈਂਟ ਆ। ਤੇ ਬਾਈ ਜੀ, ਟਰੈਕਟਰ ਨਾਲ ਸਮਾਨ ਪੂਰਾ?
ਹਾਂਜੀ, ਡੰਡਾ, ਫੱਟੀ, ਛਤਰੀ ਸਭ ਕੁ, ਬਾਕੀ ਰੰਗ ਪੇਂਟ ਦਾ ਬਿਲਕੁਲ ਰੀਜਨਲ ਹੈ।
ਠੀਕ ਆ ਬਾਈ, ਸਮਾਨ ਟਰੈਕਟਰ ਨਾਲ ਪੂਰਾ ਮਿਲੂਗਾ ਜੀ। ਰੰਗ ਪੇਂਟ ਦਾ ਟਰੈਕਟਰ ਸਾਰਾ ਰੀਜਨਲ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਬਿਲਕੁਲ ਓਕੇ ਹੈ ਜੀ, ਵਾਹ ਕੇ ਤਸੱਲੀ ਕਰ ਲਓ।
ਠੀਕ ਆ ਬਾਈ, ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾ ਸਕਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ, ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਪੰਜ ਲੱਖ ਪੰਦਰਾਂ ਹਜ਼ਾਰ ਜੀ।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਊਗਾ?
ਹਾਂਜੀ, ਮਾਣ ਤਾਣ ਵੀਰੇ ਫੁੱਲ ਕਰਾਂਗੇ।
ਇਹ ਬਾਈ ਕਿਹੜੇ ਪਿੰਡ ਵਿਕਾਊਗਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਨੰਬਰ ਬੋਲ ਦੇ ਵੀਰੇ।
ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਤਿੰਨ ਅਠਾਨਵੇਂ।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਨਤਾਨ ਆਪਾਂ ਫੁੱਲ ਕਰਨਾ।
ਹਾਂਜੀ ਹਾਂਜੀ ਵੀਰੇ, ਫੁੱਲ ਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।